ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਭਰਾ ਮੇਰੋ। ਬਹੁਤ ਸੋਹਣੀ ਮੰਡੀ ਭਰੀ ਅੱਜ ਤੇ ਤਲਵੰਡੀ ਸਾਬੋ ਆ। ਹਰ ਬੁੱਧਵਾਰ ਹਰ ਬੁੱਧਵਾਰ ਮੰਡੀ ਲੱਗਦੀ ਆ ਭਰਾ ਮੇਰੋ। ਤੇ ਸ਼ਰਮੇ ਨਾਲ ਕਰਾਉਨੇ ਆਪਾਂ ਗੱਲਬਾਤ। ਤੇ ਸ਼ਰਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ?
ਹਾਂ, ਵਧੀਆ ਵਧੀਆ, ਤੂੰ ਸੁਣਾ?
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋਵੋ ਨਾ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ।
ਹਾਂ, ਵਧੀਆ ਵਧੀਆ।
ਅੱਜ ਬੁੱਧਵਾਰ ਤਲਵੰਡੀ ਸਾਬੋ ਮੰਡੀ ਲੱਗੀ ਆ ਬਾਈ, ਪੰਦਰਾਂ ਤਰੀਕ ਆ, ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਹੁਣ ਐਸ ਟੀ ਮਾਡਲ ਦੋ ਹਜ਼ਾਰ ਬਾਈ ਮਾਡਲ ਆ,
ਸੱਤ ਸੌ ਚੁਤਾਲੀ।
ਸੱਤ ਸੌ ਚੁਤਾਲੀ। ਉਹ ਪਹਿਲਾਂ ਵਾਲੀ ਵੀਡੀਓ ਵਾਲਾ ਹੋਰ ਆ, ਇਹ ਹੋਰ ਆ।
ਐਕਸ ਆ ਐਕਸ ਟੀ ਕੀ ਹੁੰਦਾ?
ਐਸ ਟੀ ਯਾਰ ਬਾਈ ਇਹਨਾਂ ਦਾ ਕੋਡਵਾਰਡ ਆ ਇਹਨਾਂ ਦਾ, ਇਹ ਅੱਠ ਸੌ ਪਚਵੰਜਾ ਨਾਲੋਂ ਵੱਡਾ ਹੁੰਦਾ ਪਾਵਰ 'ਚ,
ਅੱਛਾ ਅੱਛਾ ਅੱਛਾ। ਤੇ ਅੱਠ ਸੌ ਪਚਵੰਜਾ ਨੂੰ ਵੱਡਾ ਹੁੰਦਾ ਭਰਾ ਮੇਰੇ ਪਾਵਰ ਚ।
ਸੀ ਸੀ ਦੇ ਵਿੱਚ ਸਾਰਾ ਸਮਾਨ ਆ, ਡੰਡਾ ਫੱਟੀ ਛੱਤਰੀ ਸਭ ਕੁਝ ਨਾਲ ਨਾਲ ਦੇ ਟਾਇਰ, ਨਾਲ ਦੇ ਟਾਇਰ ਆ ਭੁੱਲਰ ਚੱਲਿਆ
ਨਵਾਂ ਟਰੈਕਟਰ ਆ, ਬਿਲਕੁਲ ਨਵਾਂ ਟਰੈਕਟਰ। ਨਾਲ ਦੇ ਨਾਲ ਦੇ ਟਾਇਰ ਆ ਭਰਾ ਮੇਰੇ।
ਨੌ ਸੌ ਤੀਹ ਘੰਟੇ ਚੱਲਿਆ।
ਹਾਂਜੀ, ਘੋੜਾ ਬੈਂਪਰ।
ਤੇ ਟਰੈਕਟਰ ਦੀ ਡਿਮਾਂਡ ਹੈਗੀ ਆ ਭੁੱਲਰ ਸਾਹਿਬ
ਬਹੁਤ ਸੋਹਣਾ ਟਰੈਕਟਰ ਯਾਰ।
ਛੇ ਲੱਖ ਪਚਵੰਜਾ ਹਜ਼ਾਰ।
ਮਾਡਲ ਕਿਹੜਾ ਜੀ? ਮਾਡਲ ਬਾਈ ਮਾਡਲ ਹੈ।
ਮਾਡਲ ਬਾਈ
ਇਹ ਪਚਵੰਜਾ
ਛੇ ਪਚਵੰਜਾ ਡਿਮਾਂਡ।
ਕਿੰਨੇ ਦਾ ਛੱਡ ਦਾਂਗੇ?
ਟਰੈਕਟਰ ਦੇ ਦਾਂਗੇ ਛੇ ਲੱਖ ਤੇ ਪੰਦਰਾਂ ਹਜ਼ਾਰ ਦਾ, ਚਾਲੀ ਹਜ਼ਾਰ ਹੋ ਜਾਊਗਾ।
ਛੇ ਲੱਖ ਪੰਦਰਾਂ ਦਾ। ਠੀਕ ਹੈ ਜੀ।
ਇਹ ਲੈਣ ਦੇਣ ਹੀ ਆ।
ਹਾਂਜੀ, ਅੱਗੇ ਆ ਗਿਆ
ਆਠ ਆ ਪਚਾਸੀ
ਅਕਸ਼ਰ ਸਿਲਵਰ ਰੰਗ।
ਪਚਾਸੀ ਪੰਦਰਾਂ ਮਾਡਲ ਆ ਭੁੱਲਰ, ਕੋਕਾ ਪੀਸ ਆ, ਟਰੈਕਟਰ ਸੋਹਣਾ
ਹਾਂਜੀ, ਨਵੇਂ ਟਾਇਰ ਮੂਹਰਲੇ। ਹਾਂਜੀ
ਤੇ ਪੰਦਰਾਂ ਮਾਡਲ ਆ, ਤਿੰਨ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਆ।
ਹਾਂਜੀ। ਇਹ ਤਿੰਨ ਸਿਲੰਡਰ ਹੈ?
ਤਿੰਨ
ਤਿੰਨ ਸਿਲੰਡਰ ਹੈ ਭਰਾ ਮੇਰੇ। ਤੇ ਪੰਜਾਬ ਨੰਬਰ ਆ, ਸੰਗਰੂਰ।
ਪੰਜਾਬ ਨੰਬਰ ਸੰਗਰੂਰ। ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋਊ।
ਅੱਛਾ ਜੀ,
ਟਰੈਕਟਰ ਦੇ ਦਾਂਗੇ ਬਾਈ ਤੈਨੂੰ
ਪੰਦਰਾਂ ਮਾਡਲ ਆ,
ਤਿੰਨ ਪੈਂਤੀ ਰੇਟ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ।
ਤਿੰਨ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ ਭਰਾ ਮੇਰੇ। ਤੇ ਅੱਗੇ ਆ ਗਿਆ
ਹਾਲੈਂਡ
ਛੱਤੀ ਤੀਹ। ਬਹੁਤ ਸੋਹਣਾ ਟਰੈਕਟਰ
ਛੱਤੀ ਤੀਹ, ਹਾਲੈਂਡ ਛੱਤੀ ਤੀਹ ਆ ਤੇ ਨੰਬਰ ਵੀ ਟਰੈਕਟਰ ਦਾ ਛੱਤੀ ਤੀਹ ਆ।
ਸੁਪਰ। ਅੱਛਾ, ਨਵੇਂ ਟਾਇਰ ਆ।
ਚੌਂਕੜਾ ਨਵਾਂ ਬਿਲਕੁਲ, ਪਿਛਲੇ ਤਾਂ ਜਮਾਂ ਹੀ ਤਾਜ਼ੇ ਆ।
ਹਾਂਜੀ ਹਾਂਜੀ। ਟਾਇਰ ਗੇਅਰ ਆ, ਘੈਂਟ।
ਮੂਹਰਲੇ ਅੱਸੀ ਪਚਾਸੀ ਪੈਸੇ ਟਾਇਰ ਆ, ਪਾਵਰ ਟਰੈਕ ਦਾ ਟੌਪ ਮਾਡਲ, ਸਾਰਾ ਓਰੀਜਨਲ ਕੋਕਾ ਪੀਸ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਥ੍ਰੀ ਸਪੀਡ ਆ।
ਰੇਸ ਰੂਸ ਵੀ ਘੈਂਟ ਲਾਈ ਆ ਬਾਈ ਨੇ। ਹਾਂਜੀ ਹਾਂਜੀ
ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ
ਹਾਂਜੀ।
ਚਾਰ ਲੱਖ ਤੇ ਪੰਤਾਲੀ ਹਜ਼ਾਰ ਡਿਮਾਂਡ।
ਕਿਹੜਾ ਮਾਡਲ ਹੈ ਜੀ?
ਤੇਰਾਂ
ਤੇਰਾਂ ਮਾਡਲ ਹੈ, ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਇਹ ਆਪਾਂ?
ਇਹ ਦੇ ਦਾਂਗੇ ਸਵਾ ਚਾਰ ਲੱਖ।
ਸਵਾ ਚਾਰ ਲੱਖ ਦਾ। ਠੀਕ ਹੈ ਜੀ। ਅੱਗੇ ਕਿਹੜਾ ਆ ਗਿਆ? ਸੋਨਾਲੀਕਾ।
ਸੋਨਾਲੀਕਾ ਤੇਰਾਂ ਮਾਡਲ ਆ ਬਾਈ, ਪਿਛਲੇ ਟਾਇਰ ਬਿਲਕੁਲ ਤਾਜ਼ੇ ਆ,
ਹਾਂਜੀ, ਪਿਛਲੇ ਨਵੇਂ ਆ ਜਮਾ।
ਮੂਹਰਲੇ ਸੱਠ ਕੁ ਪੈਸੇ ਆ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ।
ਹਾਂਜੀ
ਸਾਈਡ ਗੇਅਰ ਆ, ਡਬਲ ਕਲੱਚ ਆ,
ਹਾਂਜੀ।
ਪੰਜਾਬ ਨੰਬਰ ਆ,
ਪੰਜਾਬ ਨੰਬਰ। ਮਗਰਲੇ ਟਾਇਰ ਨਵੇਂ ਆ ਬਿਲਕੁਲ।
ਡਿਸਟ੍ਰੀਬਿਊਟਰ ਹੈਗਾ, ਡਿਸਟ੍ਰੀਬਿਊਟਰ ਆ ਕਿ ਪੈਪ ਲੱਗੀ, ਪੈਪ ਲੱਗੀ।
ਡਿਸਟ੍ਰੀਬਿਊਟਰ ਨਾ ਪੈਪ ਹੀ ਆ,
ਠੀਕ ਹੈ।
ਪੈਪ ਲੱਗੀ ਆ। ਤੇ ਮਾਡਲ ਮੂਡਲ ਕਿਹੜਾ ਇਹ?
ਨਹੀਂ ਭਰਾਵਾ, ਡਿਸਟ੍ਰੀਬਿਊਟਰ ਆ।
ਡਿਸਟ੍ਰੀਬਿਊਟਰ, ਠੀਕ ਆ।
ਹਾਂ,
ਮਾਡਲ ਕਿਹੜਾ?
ਮਾਡਲ ਦੋ ਹਜ਼ਾਰ ਤੇਰਾਂ ਮਾਡਲ ਆ।
ਦੋ ਹਜ਼ਾਰ ਤੇਰਾਂ ਦੇਖ ਮਾਰ ਕੇ,
ਹਾਂ, ਤੇਰਾਂ ਮਾਡਲ, ਸਾਢੇ ਚਾਰ ਲੱਖ ਰੁਪਇਆ ਡਿਮਾਂਡ ਆ, ਪੂਰੇ ਚਾਰ ਲੱਖ ਦਾ ਦੇ ਦਾਂਗੇ ਤੇ ਮੌਕੇ ਤੇ ਮਾਨਤਾਨ ਆਪਾਂ ਹੋਰ ਵੀ ਕਰਾ ਦਾਂਗੇ ਜੱਸੀ ਆ।
ਤੇਰਾਂ ਮਾਡਲ ਆ। ਕਿੰਨਾ ਡਿਮਾਂਡ ਹੈ? ਹਾਂਜੀ, ਠੀਕ ਹੈ ਜੀ, ਠੀਕ। ਬਹੁਤ ਸੋਹਣਾ ਟਰੈਕਟਰ ਹੈ ਨਾ, ਘੈਂਟ ਗੱਲਬਾਤ ਆ।
ਤੇ ਠੀਕ ਆ, ਇੱਕ ਮੈਂ ਤੁਹਾਨੂੰ ਹੋਰ ਨੌਲੇਜ ਦਿੰਦਾ ਆ, ਆਪਣੇ ਯਾਰ ਦੋਸਤ ਦੇ, ਆਪਣੇ ਭਰਾ ਦੀ ਏਜੰਸੀ ਆ ਮਹਿੰਦਰਾ ਅਰਜਨ ਦੀ।
ਹੂੰ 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 ਹੂੰ
ਆਈ ਯਾਰ ਜੱਸੀ, ਠੀਕ ਹੈ ਗੱਲ।
ਦਸ਼ਮੇਸ਼ ਟਰੈਕਟਰ। ਹੂੰ ਹੂੰ
ਇੱਕ ਬਠਿੰਡੇ ਏਜੰਸੀ ਆ, ਇੱਕ ਤਲਵੰਡੀ ਸਾਬੋ ਏਜੰਸੀ ਆ।
ਹੂੰ ਹੂੰ ਹੂੰ
ਠੀਕ ਹੈ ਗੱਲ। ਕੋਈ ਵੀ ਪੁਰਾਣਾ ਟਰੈਕਟਰ ਆ ਉਹ ਵੀ ਕੱਟ ਲਿਆ ਕਰਾਂਗੇ ਤੇ ਲੋਨ ਫਾਈਨੈਂਸ ਵੀ ਕਰਾ ਦਿੰਦੇ ਆਪਾਂ ਬਾਈ ਨਵੇਂ ਤੇ ਵੀ।
ਹੂੰ ਹੂੰ ਹਾਂਜੀ ਹਾਂਜੀ
ਠੀਕ ਆ, ਮਹਿੰਦਰਾ ਦਾ ਕੰਪਨੀ ਦਾ ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਕਾਲ ਕਰ ਲਿਓ ਬਾਈ, ਜਾਂ ਬਾਈ ਜੱਸੀ ਆ।
ਹਾਂਜੀ ਹਾਂਜੀ।
ਠੀਕ ਹੈ ਗੱਲ। ਇਹ ਹਿਸਾਬ ਚ ਨਾ ਨਾ ਆਏ ਬਾਈ ਤੇ ਆਪਾਂ ਬੈਠੇ ਆ, ਆਪਾਂ ਵਹਿਬਤ ਕਰਨ ਨੂੰ ਹਟਦੇ ਨਹੀਂ, ਤੁਹਾਨੂੰ ਪਤਾ ਨਾ ਨਵੇਂ ਚੋਂ ਹਟ ਗਏ ਤੇ ਨਾ ਪੁਰਾਣੇ ਚੋਂ ਹਟ ਗਏ।
ਹੂੰ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। <laughs> ਹਾਂ, ਸਹੀ ਗੱਲ।
ਠੀਕ ਹੈ, ਇਹਨਾਂ ਤੋਂ ਰੇਟ ਪੁੱਛ ਲਿਓ ਏਜੰਸੀ ਵਾਲੇ ਇਹ, ਤੇ ਉਸ ਤੋਂ ਬਾਅਦ ਮੇਰੇ ਕੋਲੇ ਆ ਜਾਓ।
ਹਾਂ, ਠੀਕ ਹੈ।
ਕਿਉਂ ਜੱਸੀ?
ਉਹ ਤੋਂ ਬਾਅਦ ਆਪਾਂ ਕਰ ਲਾਂਗੇ ਪੰਜ ਚਾਰ ਹਜ਼ਾਰ ਦਾ ਵਾਧਾ ਘਾਟਾ।
ਕਿਹੜਾ ਪੰਚਾਰਾ
ਇਹ ਆਹ ਕਿਹੜਾ ਕਿਹੜਾ ਇਹ?
ਆ ਦਿਖਾ ਝੋਟਾ ਸੱਤ ਸੌ ਪਚਵੰਜਾ ਨੋਵੋ
ਨੋ ਮਹਿੰਦਰਾ ਵਾਲਾ ਦਾ।
ਏਜੰਸੀ 'ਚ ਖੜੇ ਆ ਮਹਿੰਦਰਾ 'ਚ ਆਪਾਂ।
ਹਾਂਜੀ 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 ਹਾਂਜੀ।
ਹਾਰਸ ਪਾਵਰ ਟਰੈਕਟਰ ਹੈ ਇਹ।
ਸੱਤਰ ਐਚ ਪੀ, ਪਚੱਤਰ ਐਚ ਪੀ।
ਪਚੱਤਰ ਪਚੱਤਰ
ਫਾਈਬਰ ਵਾਲੀ ਛਤਰੀ ਲੱਗੀ ਦੇਖੋ, ਪੂਰਾ ਘੈਂਟ ਗੱਲਬਾਤ ਹੈ ਭਰਾ ਮੇਰੇ।
ਜੱਸੀ ਮਾੜੀ ਜਾਣਕਾਰੀ ਦੇ ਸਾਨੂੰ।
ਇਹ ਟਰੈਕਟਰ ਤਿੰਨ ਮੋਡ ਦੇ ਵਿੱਚ ਹੈ।
ਹਾਂਜੀ
ਆ ਗੱਲ ਸੁਣ, ਬੋਲੋ ਜੀ,
ਪੰਜਾਹ ਹਾਰਸ ਪਾਵਰ ਦਾ ਕੰਮ ਵੀ ਕਰਦਾ, ਸੱਠ ਦਾ ਤੇ ਪਚੱਤਰ ਦਾ।
ਹਾਂਜੀ
ਤਿੰਨ ਮੋਡ ਦੇ ਵਿੱਚ ਟਰੈਕਟਰ ਹੈ ਇਹ।
ਹਾਂਜੀ
ਹੁਣ ਸੁਣਾਓ, ਹੁਣ ਬੋਲੋ।
ਇਹ ਜੀ ਜੇ ਮਤਲਬ ਹਲਕਾ ਕੰਮ ਹੈ ਤਾਂ ਇਹ ਪੰਜਾਹ ਪਚਵੰਜਾ ਦਾ ਕੰਮ ਵੀ ਕਰਦਾ, ਪੈਂਹਠ ਦਾ ਕੰਮ ਕਰਦਾ, ਪਚੱਤਰ ਦਾ ਵੀ ਕਰਦਾ। ਤਿੰਨ ਬਟਨ ਲੱਗੇ ਹੋਏ ਆ ਇਹਦੇ, ਇਹ ਕੰਮ ਦੇ ਹੋਏ ਦੋ ਲਿਆ ਜਾਂਦਾ ਜੀ।
ਹਾਂਜੀ
ਬਾਕੀ ਮਾਹੌਲ ਪਿਆ ਪੰਤਾਲੀ ਪੰਜਾਹ ਕਿਲੋ ਦਾ ਲੈਂਟਰ ਅੱਗੇ ਸਤਾਈ ਕਿਲੋ ਦਾ ਇੱਕ ਕਿਲੋ ਸੱਤ ਸੌ
ਇੱਕ ਮਿੰਟ ਹੋਲਡ।
ਹਾਂਜੀ।
ਜੱਸੀ ਮੇਰੀ ਗੱਲ ਸੁਣ, ਲੋਨ ਫਾਈਨੈਂਸ ਵੀ ਕਰਾ ਹੋ ਜਾਂਦਾ, ਪੁਰਾਣੇ ਟਰੈਕਟਰ ਵੀ ਕੱਟੇ।
ਸਭ ਤੋਂ ਵੀ ਇਹਦਾ ਫੈਂਸ ਵੀ ਪੁਰਾਣੇ ਰੇਟ ਵੀ ਕੱਟੇ ਜਾਂਦੇ।
ਠੀਕ ਹੈ ਗੱਲ। ਜੇ ਸਾਡੀ ਕੋਈ ਵੀਡੀਓ ਦੇਖ ਕੇ ਆਵੇ, ਕੋਈ ਜਾਇਜ਼ ਰੇਟ ਲਾਉਂਗੇ ਟਰੈਕਟਰਾਂ ਦਾ?
ਬਿਲਕੁਲ ਬਿਲਕੁਲ,
ਲੈ ਵੀਰੇ, ਕੋਈ ਵੀ ਟਰੈਕਟਰ ਲੈਣਾ ਹੋਵੇ ਨਵਾਂ
welcome, ਮਰਜ਼ੀ ਆਓ।
ਮਹਿੰਦਰਾ ਕੰਪਨੀ ਦਾ, ਜੱਸੀ ਨੂੰ ਬਾਈ ਨੂੰ ਕਰ ਲਿਆ ਫੋਨ, ਉੱਥੋਂ ਕਾਰਡ ਲੈ ਕੇ ਜਾਂ ਪੇਜ ਜਾਂ ਚੱਕਣਾ ਕੁਛ ਹੀ ਚੱਕਣਾ,
ਹੂੰ
ਤੇ ਬਾਈ ਨੂੰ ਕਰ ਲਿਓ ਫੋਨ, ਪਹਿਲਾਂ ਇਹਨੂੰ ਕਰ ਲਿਓ, ਉਸ ਤੋਂ ਬਾਅਦ ਮੈਨੂੰ ਕਰ ਲਿਓ।
ਸਰਕਾਰ ਨੂੰ ਕਿਰਪਾ।
ਤੇ ਆ ਇਹਨਾਂ ਦਾ ਕਾਰਡ ਆ ਬਾਈ।
ਠੀਕ ਹੈ ਜੀ।
ਜੱਸੀ, ਮੋਬਾਈਲ ਨੰਬਰ ਕਿੰਨਾ ਤੁਹਾਡਾ?
ਆ ਲਿਖਿਆ ਕਾਰਡਾਂ ਤੇ।
ਇਹ ਬੋਲਦੇ ਨਾ।
ਅਠਾਨਵੇਂ ਸਤੱਤਰ ਅਠਾਸੀ ਬੱਤੀ ਬਿਆਸੀ।
ਠੀਕ ਹੈ।
ਦੁਬਾਰਾ ਕੱਲਾ ਉਹ ਬੋਲ ਜਿਵੇਂ ਬੋਲਦੇ ਹੁੰਦੇ ਆਪਾਂ।
ਚੱਲ ਕੋਈ ਨੀ, ਠੀਕ ਆ ਬਸ।
ਪੰਜ ਪੰਜ ਅੱਖਰ।
ਅਠਾਨਵੇਂ ਸੱਤ ਸੌ ਅਠੱਤਰ ਤਿਰਾਸੀ ਦੋ ਸੌ ਬਿਆਸੀ।
ਅਠਾਨਵੇਂ ਸੱਤ ਸੌ ਅਠਾਨਵੇਂ ਸੱਤ ਸੌ ਅਠੱਤਰ ਤਿਰਾਸੀ ਦੋ ਸੌ ਬਿਆਸੀ।
ਤਿਰਾਸੀ ਦੋ ਸੌ ਬਿਆਸੀ।
ਬਾਈ ਦਾ ਨਾਂ ਹੈਗਾ ਜੱਸੀ, ਬਾਈ ਨੂੰ ਕਰ ਲਿਓ ਫੋਨ, ਠੀਕ ਹੈ। ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਠੀਕ ਹੈ।
ਠੀਕ ਹੈ ਜੀ।
ਦੱਬ ਕੇ ਪੇਜ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ ਤੇ ਕਮੈਂਟ ਕਰ ਦਿਆ ਕਰੋ ਤੇ ਪਤਾ ਲੱਗ ਜਾਂਦੀ ਸਾਡੀ ਕਿੰਨੀ ਕੁ ਔਕਾਤ ਆ।
ਹਾਂਜੀ ਹਾਂਜੀ।
ਤੇ ਦੋਨੇ ਪੇਜਾਂ ਨੂੰ ਫੋਲੋ ਕਰ ਲਿਓ ਬਾਈ, ਹਾਂ, Bhullar Talwandi Sabo ala ਤੇ ਸ਼ਰਮਾ ਤਲਵੰਡੀ ਸਾਬੋ।
ਠੀਕ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।